ਪੁੱਤ ਤੂੰ ਅਮੀਰਾਂ ਦਾ, ਗਰੀਬਾਂ ਦੀ ਮੈਂ ਧੀ ਵੇ, ਤੇਰੇ ਹੀ ਸੰਜੋਗਾਂ ਵਿੱਚ ਲਿਖੀ ਜਿਵੇਂ ਸੀ ਵੇ। ਪੁੱਤ ਤੂੰ ਅਮੀਰਾਂ ਦਾ, ਗਰੀਬਾਂ ਦੀ ਮੈਂ ਧੀ ਵੇ, ਤੇਰੇ ਹੀ ਸੰਜੋਗਾਂ ਵਿੱਚ ਲਿਖੀ ਜਿਵੇਂ ਸੀ ਵੇ। ਥਾਣੇ ਤੇ ਕਚਹਿਰੀਆਂ ਦੇ ਵਿੱਚ ਨਾ ਵੇ ਰੌਲੀ, ਦਿਲ ਦੀ ਡਿਮਾਂਡ ਸਾਨੂੰ ਦੇਵੀਂ ਦੱਸ ਵੇ। ਬੁੱਢੇ ਮਾਪਿਆਂ ਤੋਂ ਕੀਤੇ ਜਾਂਦੇ ਨੀ ਵਕੀਲ, ਡੋਲੀ ਵਿੱਚ ਪਾਉਣ ਜਿਹੜੇ ਧੀਆਂ ਹੱਸ ਕੇ। ਬੁੱਢੇ ਮਾਪਿਆਂ ਤੋਂ ਕੀਤੇ ਜਾਂਦੇ ਨੀ ਵਕੀਲ, ਡੋਲੀ ਵਿੱਚ ਪਾਉਣ ਜਿਹੜੇ ਧੀਆਂ ਹੱਸ ਕੇ। ਬੁੱਢਾ ਬਾਪੂ ਸਾਰਾ ਦਿਨ ਕਰਕੇ ਦਿਹਾੜੀ, ਮਸਾਂ ਘਰ ਦਾ ਹੀ ਟੈਮ ਟਪਾਉਂਦਾ ਵੇ। ਕੜਿਆਂ ਵਾਲੀ ਜਾਂਦੀ ਨਹੀਂਓ ਗੱਡੀ ਦਿੱਤੀ, ਬੁਲਟ ਪਟਾਕੇ ਜਿਹੜੇ ਪਾਉਂਦਾ ਵੇ। ਬੁੱਢਾ ਬਾਪੂ ਸਾਰਾ ਦਿਨ ਕਰਕੇ ਦਿਹਾੜੀ, ਮਸਾਂ ਘਰ ਦਾ ਹੀ ਟੈਮ ਟਪਾਉਂਦਾ ਵੇ। ਕੜਿਆਂ ਵਾਲੀ ਜਾਂਦੀ ਨਹੀਂਓ ਗੱਡੀ ਦਿੱਤੀ, ਬੁਲਟ ਪਟਾਕੇ ਜਿਹੜੇ ਪਾਉਂਦਾ ਵੇ। ਮਾਪਿਆਂ ਦੇ ਕੋਲੇ ਫੇਰ ਦੇਖੀਆਂ ਨੀ ਜਾਂਦੀਆਂ, ਆਉਂਦੀਆਂ ਨਾ ਧੀਆਂ ਜਦੋਂ ਸਹੁਰੇ ਵਸ ਕੇ। ਬੁੱਢੇ ਮਾਪਿਆਂ ਤੋਂ ਕੀਤੇ ਜਾਂਦੇ ਨੀ ਵਕੀਲ, ਡੋਲੀ ਵਿੱਚ ਪਾਉਣ ਜਿਹੜੇ ਧੀਆਂ ਹੱਸ ਕੇ। ਬੁੱਢੇ ਮਾਪਿਆਂ ਤੋਂ ਕੀਤੇ ਜਾਂਦੇ ਨੀ ਵਕੀਲ, ਡੋਲੀ ਵਿੱਚ ਪਾਉਣ ਜਿਹੜੇ ਧੀਆਂ ਹੱਸ ਕੇ। ਭੁੱਖੇ ਨੰਗਿਆਂ ਦੀ ਧੀ ਪੱਲੇ ਸਾਡੇ ਪੈ ਗਈ, ਗੱਲਾਂ ਕਰੂ ਕਰ ਕਰ ਬੇਬੇ ਜਾ ਕੇ ਵੇ। ਕਰਦਾ ਉਹ ਵੀ ਨਹੀਂ ਘਰ ਵਾਲੀ ਜਿਹਦੇ ਗਲ, ਜਿਹੜਾ ਸਿਹਰਿਆਂ ਨਾਲ ਲੈ ਗਿਆ ਵਿਆਹ ਕੇ ਵੇ। ਭੁੱਖੇ ਨੰਗਿਆਂ ਦੀ ਧੀ ਪੱਲੇ ਸਾਡੇ ਪੈ ਗਈ, ਗੱਲਾਂ ਕਰੂ ਕਰ ਕਰ ਬੇਬੇ ਜਾ ਕੇ ਵੇ। ਕਰਦਾ ਉਹ ਵੀ ਨਹੀਂ ਘਰ ਵਾਲੀ ਜਿਹਦੇ ਗਲ, ਜਿਹੜਾ ਸਿਹਰਿਆਂ ਨਾਲ ਲੈ ਗਿਆ ਵਿਆਹ ਕੇ ਵੇ। ਚਾਹੁੰਦੇ ਸੀ ਆਪਾਂ ਆਸ ਹੋਈ ਨਾ ਹੋ ਪੂਰੀ, ਚਾਹੁੰਦੇ ਸੀ ਆਪਾਂ ਆਸ ਹੋਈ ਨਾ ਹੋ ਪੂਰੀ, ਬੋਲ ਸਾਰੇ ਪਰਿਵਾਰ ਦੇ ਵੇ ਜਾਣ ਦੱਸਦੇ। ਬੁੱਢੇ ਮਾਪਿਆਂ ਤੋਂ ਕੀਤੇ ਜਾਂਦੇ ਨੀ ਵਕੀਲ, ਡੋਲੀ ਵਿੱਚ ਪਾਉਣ ਜਿਹੜੇ ਧੀਆਂ ਹੱਸ ਕੇ। ਬੁੱਢੇ ਮਾਪਿਆਂ ਤੋਂ ਕੀਤੇ ਜਾਂਦੇ ਨੀ ਵਕੀਲ, ਡੋਲੀ ਵਿੱਚ ਪਾਉਣ ਜਿਹੜੇ ਧੀਆਂ ਹੱਸ ਕੇ। ਧੀਆਂ ਵਾਲਾ ਸੱਸਾਂ ਜੇ ਨੇ ਚਾਹੁੰਦੀਆਂ ਪਿਆਰ ਕਾਤੋਂ, ਨੂੰਹਾਂ ਨੂੰ ਉਹ ਧੀਆਂ ਨੀ ਬਣਾਉਂਦੀਆਂ। ਲਾਲਚ ਦੇ ਵਿੱਚ ਜੰਮੀ ਭੁੱਲ ਜਾਣ ਸਾਨੂੰ, ਜਿਹਦੇ ਨਾਲ ਆਪ ਲਾਡ ਨੇ ਲਡਾਉਂਦੀਆਂ। ਧੀਆਂ ਵਾਲਾ ਸੱਸਾਂ ਜੇ ਨੇ ਚਾਹੁੰਦੀਆਂ ਪਿਆਰ ਕਾਤੋਂ, ਨੂੰਹਾਂ ਨੂੰ ਇਹ ਧੀਆਂ ਨੀ ਬਣਾਉਂਦੀਆਂ। ਲਾਲਚ ਦੇ ਵਿੱਚ ਜੰਮੀ ਜਾਣ ਸਾਨੂੰ, ਜਿਹਦੇ ਨਾਲ ਆਪ ਲਾਡ ਨੇ ਲਡਾਉਂਦੀਆਂ।
ਭੁੱਲੇ ਪਿੰਡ ਵਾਲਿਆ ਤੂੰ ਕਰ ਲੈ ਵਿਚਾਰ, ਬਾਗੇ ਲੱਦੜ ਨੂੰ ਗੱਲ ਦਿੱਤੀ ਸਾਰੀ ਦੱਸ ਵੇ। ਬੁੱਢੇ ਮਾਪਿਆਂ ਤੋਂ ਕਿਤੇ ਜਾਂਦੇ ਨਾ ਵਕੀਲ, ਡੋਲੀ ਵਿੱਚ ਪਾਉਣ ਜਿਹੜੇ ਧੀਆਂ ਹੱਸ ਕੇ। ਬੁੱਢੇ ਮਾਪਿਆਂ ਤੋਂ ਕਿਤੇ ਜਾਂਦੇ ਨਹੀਂ ਵਕੀਲ, ਡੋਲੀ ਵਿੱਚ ਪਾਉਣ ਜਿਹੜੇ ਧੀਆਂ ਹੱਸ ਕੇ, ਡੋਲੀ ਵਿੱਚ ਪਾਉਣ ਜਿਹੜੇ ਧੀਆਂ ਹੱਸ ਕੇ।